ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਮਿਹਰ ਭਰਿਆ ਹੱਥ ਰੱਖਣ। ਤੇ ਲਓ ਜੀ, ਆਪਾਂ ਅੱਜ ਚਿਆ ਸੀਡ, ਗੂੰਦ ਕਤੀਰਾ, ਪੁਦੀਨਾ, ਨਿੰਬੂ ਤੇ ਆਪਾਂ ਇਹਦਾ ਸਕੰਜਵੀ ਬਣਾਉਂਦੇ ਇਹਦੀ, ਜਿਹੜੀ ਕਿ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਦੀ ਆ, ਗਰਮੀ ਤੋਂ ਬਚਾਉਂਦੀ ਆ, ਸਰੀਰ ਨੂੰ ਠੰਡਕ ਪਹੁੰਚਾਉਂਦੀ ਆ, ਸਾਰਾ ਕੁਝ ਮਿਕਸ ਕਰਕੇ। ਇੱਧਰ ਆਪਾਂ ਨੇ ਹੁਣ ਲੈ ਲਿਆ ਪਾਣੀ ਗੜਵੀ ਦੇ ਵਿੱਚ ਤੇ ਕੁਛ ਪਾ ਲਈ ਆਪਾਂ ਨੇ ਖੰਡ ਤੇ ਇਹਦਾ ਆਪਾਂ ਸੀਰਪ ਤਿਆਰ ਕਰਦੇ ਪਹਿਲਾਂ। ਤੇ ਚਾਣਚੱਕ ਜਿਹਾ ਹੀ ਰਾਤ ਉਹ ਬਣ ਗਿਆ, ਕਿਉਂਕਿ ਸਮਾਨ ਤਾਂ ਸਾਰਾ ਘਰੇ ਹੀ ਪਿਆ ਹੁੰਦਾ, ਘੋਲ ਹੋ ਜਾਂਦੀ ਹਨਾ। ਤੇ ਇਹ ਆਪਾਂ ਨੇ ਉਹ ਕਰ ਲਈ ਖੰਡ, ਸੀਰਪ ਤਿਆਰ ਕਰ ਲਿਆ। ਤੇ ਇੱਧਰ ਆਪਾਂ ਨੇ ਪੁਦੀਨਾ ਲਿਆ ਸੀ, ਇਹਦੇ ਵਿੱਚ ਮੈਂ ਬਲੈਕ ਪੈਪਰ ਥੋੜ੍ਹੀ ਜਿਹੀ ਪਾ ਦਿੱਤੀ। ਮੈਂ ਕਾਲੀ ਮਿਰਚ ਸਾਬਤ ਨਹੀਂ ਪਾਈ, ਪਾਊਡਰ ਵਾਲੀ ਪਾ ਦਿੱਤੀ। ਇਹ ਵੀ ਘਰੇ ਤਿਆਰ ਕੀਤਾ ਪਾਊਡਰ ਆ। ਤੇ ਨਾ ਹੀ ਆਪਾਂ ਹਰੀ ਮਿਰਚ ਪਾਈ ਆ, ਕੱਲਾ ਪੁਦੀਨਾ ਪਾਇਆ ਇਹਦੇ ਵਿੱਚ। ਤੇ ਇਹ ਮੈਂ ਥੋੜ੍ਹਾ ਜਿਹਾ ਨਮਕ ਪਾਇਆ।